ਆਓ ਬੱਚਿਓ, ਕਹਾਣੀ ਪੜ੍ਹਦੇ ਹਾਂ, ਅੰਬ। ਮੈਂ ਇੱਕ ਅੰਬ ਦੇਖਿਆ। ਉਹ ਦਰਖਤ ਤੇ ਬਹੁਤ ਉੱਚਾ ਹੈ। ਮੈਂ ਅੰਬ ਖਾਣਾ ਚਾਹੁੰਦਾ ਹਾਂ। ਮੈਂ ਕੀ ਕਰਾਂ? ਮੈਂ ਇੱਕ ਮੇਜ਼ ਲੈ ਕੇ ਆਇਆ। ਉਹ ਛੋਟਾ ਰਹਿ ਗਿਆ। ਮੈਂ ਪੌੜੀ ਲੈ ਕੇ ਆਇਆ, ਪਰ ਇਹ ਵੀ ਬਹੁਤ ਛੋਟੀ ਹੈ। ਮੈਂ ਇੱਕ ਪੱਥਰ ਸੁੱਟਿਆ। ਉਹ ਅੰਬ ਤੱਕ ਨਹੀਂ ਪਹੁੰਚ ਸਕਿਆ। ਅਚਾਨਕ ਤੇਜ਼ ਹਵਾ ਚੱਲਣ ਲੱਗੀ। ਹਵਾ ਨਾਲ ਪੱਤੇ ਹਿੱਲਣ ਲੱਗੇ। ਟਹਿਣੀਆਂ ਵੀ ਹਿੱਲਣ ਲੱਗੀਆਂ। ਹਵਾ ਨਾਲ ਅੰਬ ਵੀ ਹਿੱਲਣ ਲੱਗੇ। ਇਸ ਨਾਲ ਅੰਬ ਟੁੱਟ ਕੇ ਹੇਠਾਂ ਡਿੱਗ ਗਏ। ਹੁਣ ਮੈਂ ਅੰਬ ਖਾ ਸਕਦਾ ਹਾਂ। ਆਓ ਇਸ ਦੀ ਅਭਿਆਸ ਕਰਦੇ ਹਾਂ। ਨੰਬਰ 1, ਕਹਾਣੀ ਵਿੱਚ ਦਿੱਤੀ ਤਸਵੀਰ ਨੂੰ ਧਿਆਨ ਨਾਲ ਵੇਖੋ ਅਤੇ ਚਾਰ ਸ਼ਬਦ ਲਿਖੋ। ਪੌੜੀ, ਅੰਬ, ਬੱਦਲ, ਪਹਾੜ। ਨੰਬਰ 2, ਐੜਾ ਅੱਖਰ ਤੋਂ ਬਣਨ ਵਾਲੇ ਹੋਰ ਸ਼ਬਦ ਲਿਖੋ। ਅਚਕਨ, ਅਕਲ, ਅਚਾਰ। ਨੰਬਰ 3, ਹੇਠ ਲਿਖੇ ਸ਼ਬਦਾਂ ਦੀ ਪਹਿਲੀ, ਦੂਜੀ ਅਤੇ ਤੀਜੀ ਧੁਨੀ ਲਿਖੋ ਅਤੇ ਧੁਨੀ ਉਚਾਰਨ ਵੀ ਕਰੋ। ਜਿਵੇਂ ਕੋਸ਼ਿਸ਼, ਪਹਿਲੀ ਧੁਨੀ ਕੋ, ਦੂਜੀ ਧੁਨੀ ਸ਼, ਤੀਜੀ ਧੁਨੀ ਸ਼। ਚਾਹੁੰਦਾ, ਚਾ ਹੁਨ ਦਾ। ਸਕਦਾ, ਸ ਕ ਦਾ। ਨੰਬਰ 4, ਮੈਂ ਕੀ ਖਾਣਾ ਚਾਹੁੰਦਾ ਹਾਂ? ਅੰਬ। ਨੰਬਰ 5, ਹਵਾ ਨਾਲ ਡੈਸ਼ ਹਿੱਲਣ ਲੱਗੇ। ਇਹ ਸਾਰੇ, ਭਾਵ ਪੱਤੇ, ਟਹਿਣੀਆਂ ਅਤੇ ਅੰਬ। ਨੰਬਰ 6, ਅੰਬ, ਦਰਖਤ, ਪੌੜੀ, ਇਹਨਾਂ ਤਿੰਨਾਂ ਵਿੱਚੋਂ ਕੋਈ ਵੀ ਤਸਵੀਰ ਬਣਾਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।